ਹਾਂਜੀ ਸੰਗਤ ਜੀ, ਇਹ ਵੀਡੀਓ ਨਹੀਂ ਦੇਖੀ ਤੇ ਕੁਝ ਨਹੀਂ ਦੇਖਿਆ। ਹਰ ਇੱਕ ਇਨਸਾਨ ਕੋਈ ਨਾ ਕਿਸੇ ਚੀਜ਼ ਦਾ ਮਾਣ ਚੱਕੀ ਫਿਰਦਾ ਹੈ ਕਿ ਮੇਰੇ ਵਰਗਾ ਕੋਈ ਨਹੀਂ, ਪਰ ਇੱਥੇ ਇਹ ਨਹੀਂ ਪਤਾ ਕਿ ਪਲ ਦੋ ਪਲ ਦਾ ਮਹਿਮਾਨ ਹੈ, ਕਦੋਂ ਕੀ ਹੋ ਜਾਣਾ। ਦੇਖੋ, ਇਹ ਵੀਡੀਓ ਦੇਖਿਓ ਕਿ ਬੰਦਾ ਰੋਟੀ ਖਾਣ ਦੀ ਤਿਆਰੀ 'ਚ ਬੈਠਾ ਪਰਿਵਾਰ ਦੇ ਨਾਲ ਤੇ ਕਿਸ ਤਰੀਕੇ ਦੇ ਨਾਲ ਇਹਦੇ ਸਾਹ ਨਿਕਲ ਜਾਂਦੇ ਨੇ, ਕਿਵੇਂ ਸਰੀਰ ਜਿਹੜਾ ਹੈ ਗੁਰੂ ਪਿਆਰੋ ਠੰਡਾ ਪੈ ਜਾਂਦਾ ਹੈ। ਤੇ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਜ਼ਿੰਦਗੀ ਦੀ ਇੱਕ ਸੇਧ ਦੇਣ ਵਾਲੀ ਵੀਡੀਓ ਜਿਹੜੀ ਹੈ, ਤੇ ਜ਼ਰੂਰ ਸ਼ੇਅਰ ਕਰਿਓ ਤੇ ਵਾਹਿਗੁਰੂ ਲਿਖਿਓ ਕਮੈਂਟਾਂ ਦੇ ਵਿੱਚ।